ਪਰਿਵਾਰ ਮੇਨ ਗੱਲ ਇਹ ਆ ਵੀ ਪਰਿਵਾਰ ਨਾਲ ਆ ਸਾਰਾ ਕੁਝ ਕਰੀ ਜਾਂਦੇ, ਇਹ ਵੀ ਆਪਣਾ ਪਰਿਵਾਰ ਹੀ ਆ ਸਾਰੇ।
ਸਹੀ ਆ, ਹਾਂ।
ਤੇ ਜਾਨਵਰ ਬਈ ਮੋਹ ਬਹੁਤ ਕਰਦੇ ਤੁਹਾਡਾ, ਹਾਂ ਬਹੁਤ ਜ਼ਿਆਦਾ।
ਬਹੁਤ ਕਰਦੇ ਨਾ।
ਤੁਸੀਂ ਉਧਰ ਜਾਓਗੇ ਤੁਹਾਡੀ ਆਪਦੀ ਪੀੜ੍ਹੀ ਜਮਾਂ ਰੁਲੂਗੀ। ਤੁਸੀਂ ਆਪਦੇ ਬੱਚਿਆਂ ਵਾਸਤੇ ਕੁਛ ਨਾ ਕੁਛ ਜ਼ਰੂਰ ਬਣਾ ਸਕਦੇ ਹੋ।
ਹੂੰ।
ਵੀ ਤੁਸੀਂ ਜਿਵੇਂ ਆਪਣੇ ਬਜ਼ੁਰਗਾਂ ਨੇ ਵੀ ਇੱਥੇ ਵੀ ਕਿੱਥੋਂ ਸ਼ੁਰੂ ਕੀਤਾ, ਉਹਨਾਂ ਨੇ ਏਡੇ ਏਡੇ ਘਰ ਪਾਏ ਨੇ, ਉਹਨਾਂ ਨੇ ਆਪ ਮਿਹਨਤਾਂ ਕੀਤੀਆਂ ਤੇ ਆਪਣੇ ਵਾਸਤੇ ਕੀਤੀਆਂ, ਆਪਾਂ ਵੀ ਇੱਥੇ ਸੁਖੀ ਰਹੀਏ।
ਹਾਂ।
ਤੇ ਬਸ ਉਹੀ ਸਿਸਟਮ ਆ ਵੀ ਆਪਾਂ ਬਾਹਰ ਜਾ ਕੇ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਸਾਰੇ। ਵੀ ਇੱਥੋਂ ਵਾਲੀ ਸੱਚੀ ਉੱਥੇ ਰੀਸ ਹੈ ਕੋਈ ਨਹੀਂ ਕਰ ਸਕਦਾ। ਹੁਣ ਇੱਥੇ ਬੰਦਾ ਆਪਦੀ ਮਰਜ਼ੀ ਨਾਲ ਪਤਾ ਵੀ ਰੋਟੀ ਸ਼ਾਮ ਨੂੰ ਮਿਲ ਜਾਣੀ ਆ ਘਰੇ ਬੈਠੇ ਨੂੰ ਵੀ।
ਹੂੰ। ਹੂੰ।
ਉੱਥੇ ਹੁਣ ਆਏ ਆ ਵੀ ਜੇ ਆਪ ਬਣਾ ਲਈ ਤਾਂ ਠੀਕ ਆ, ਜੇ ਨਹੀਂ ਟਾਈਮ ਲੱਗਿਆ ਨਹੀਂ ਬਣੀ ਫਿਰ ਬਸ ਭੁੱਖੇ ਸੌਂਗੇ, ਕੋਈ ਪੁੱਛਣ ਵਾਲਾ ਨਹੀਂ ਹੁੰਦਾ ਵੀ ਖਾ ਖਾ ਲਈ ਕਿ ਨਹੀਂ ਖਾ ਲਈ।
ਹਾਂ।
ਘਰੇ ਵੀ ਉਹੀ ਫੋਨ ਕਰਕੇ ਦੱਸਦਾ ਵੀ ਹਾਂਜੀ, ਉਹੀ ਕਹਿ ਦਿੰਦੇ ਤਾਂ ਕਹਿ ਦਿੰਦੇ ਵੀ ਖਾ ਲਈ ਰੋਟੀ ਅਸੀਂ ਵੀ, ਉਹ ਵੀ ਬੇਫਿਕਰੇ ਹੋ ਕੇ ਪੈ ਜਾਣਾ ਆਪਦਾ। ਮੇਰਾ ਤਾਂ ਮਨ ਹੁਣੇ ਬਣ ਗਿਆ, ਮੈਂ ਰਹਿ ਪਾਂ ਇੱਥੇ, ਮੇਰਾ ਤਾਂ ਜਾਣ ਨੂੰ ਜਮਾ ਨਹੀਂ ਮਨ ਹੈਗਾ।
ਸਹੀ ਆ।
ਬੇੜੀ ਤਾਂ ਮੇਰੀ ਉਰੇ ਹੀ ਆ ਇੰਡੀਆ ਹੀ,
ਉਰੇ ਹੀ ਇੱਧਰ ਹੀ ਫਿਰਦੀ ਆ।
ਹਜੇ ਤਾਂ ਇੱਧਰ ਹੀ ਫਿਰਦੀ ਆ, ਪਰ ਮਜਬੂਰੀਆਂ ਵੀਰੇ ਜਾਣਾ ਪੈਂਦਾ।
ਮਜਬੂਰੀਆਂ ਬਹੁਤ ਗਿਆ ਨਾ।
ਤੇ ਮੇਰਾ ਮਨ ਤਾਂ ਹੈਗਾ ਵੀ ਮੈਂ ਦੋ ਸਾਲ ਤੱਕ ਵਾਪਸ ਮੁੜ ਆਉਣਾ, ਪਰ ਮਤਲਬ ਨਹੀਂ ਉੱਥੇ ਹਰੇਕ ਨੂੰ ਆਏ ਹੁੰਦਾ ਕਿ ਮੈਂ ਬਈ ਆਪਦਾ ਕੰਮ ਕਰਨਾ, ਆਪਦੀ ਰੋਟੀ ਖਾਣੀ ਘਰੇ ਜਾ ਕੇ, ਕਿਉਂਕਿ ਕਿਸੇ ਤੇ ਭਰੋਸਾ ਵੀ ਨਹੀਂ ਕੀਤਾ ਜਾ ਸਕਦਾ।
ਮਤਲਬ
ਅੱਗੇ ਹੁੰਦੇ ਆ ਘੱਟੋ ਘੱਟ ਪੰਜ ਅਲਾਰਮ, ਕਿਉਂਕਿ ਮੈਨੂੰ ਪਤਾ ਨਹੀਂ ਕੀ ਹਿਸਾਬ ਬਣਿਆ ਪਿਆ, ਹੌਲੀ ਹੌਲੀ ਮੈਨੂੰ ਪਹਿਲੇ ਤਿੰਨ ਚਾਰ ਅਲਾਰਮ ਤਾਂ ਸੁਣਦੇ ਹੀ ਨਹੀਂ।
ਪੰਜ ਅਲਾਰਮ। ਹੂੰ।
ਤੇ ਉਹੀ ਫਿਰ ਕੰਮ ਤੋਂ ਮੈਂ ਬਥੇਰੀ ਲੇਟ ਹੋਇਆ ਇਹਨਾਂ ਚਿੱਕਣਾ ਕਰਕੇ ਵੀ ਅਲਾਰਮ ਕਈ ਵਾਰੀ ਆਪਦਾ ਹੀ ਹੱਥ ਵੱਜ ਜਾਂਦੇ, ਬੰਦ ਹੋ ਜਾਂਦਾ ਸੀ, ਫਿਰ ਸੁਣਦਾ ਹੀ ਨਹੀਂ ਸੀਗਾ।
ਠੀਕ। ਹਾਂ। ਹਾਂ।
ਬੰਦਾ ਰਾਤ ਨੂੰ ਬਾਰਾਂ ਵਜੇ ਇੱਕ ਵਜੇ ਘਰੇ ਆਉਂਦਾ ਤੇ ਆ ਕੇ ਸੋਚਦੇ ਆ ਵੀ ਰੋਟੀ ਪਾਣੀ ਸੁਬਾਹ ਕਰਾਂਗੇ, ਕਿਉਂਕਿ ਸੌਣ ਨੂੰ ਚਾਰ ਕੁ ਘੰਟੇ ਹੀ ਆ ਪਿੱਛੇ, ਤੇ ਪੈ ਜਾਂਦੇ ਆ।
ਹਾਂ।
ਸੁਬਾਹ ਉੱਠ ਕੇ ਜੇ ਤਾਂ ਟਾਈਮ ਨਾਲ ਉੱਠ ਕੇ ਰੋਟੀ ਬਣ ਗਈ, ਕੁਛ ਖਾ ਕੇ ਤੇ ਚੱਲ ਗਏ ਕੰਮ ਤੇ। ਜੇ ਅਲਾਰਮ ਨਹੀਂ ਸੁਣਦੇ, ਉਹੀ ਜਿਵੇਂ ਮੈਨੂੰ ਥੋੜ੍ਹੀ ਜਿਹੀ ਹੈਗੀ ਹੈ ਪ੍ਰੋਬਲਮ, ਅਲਾਰਮ ਨਹੀਂ ਸੁਣਦਾ ਚੱਜ ਨਾਲ। ਸੁਬਾਹ ਉੱਠਦੇ ਆ, ਮੰਨ ਲਓ ਅੱਠ ਵਜੇ ਕੰਮ ਸ਼ੁਰੂ ਆ, ਕਈ ਵਾਰੀ ਹੁੰਦਾ ਵੀ ਸੱਤ ਵਜੇ ਸਾਢੇ ਸੱਤ ਵਜੇ ਜਾਗ ਖੁੱਲ੍ਹਦੀ ਆ, ਤੇ ਉਵੇਂ ਹੀ ਕੱਪੜੇ ਪਾ ਕੇ ਘਰੋਂ ਭੱਜਣਾ ਪੈਂਦਾ।
ਭਰਾ ਆਇਆ ਸੀਗਾ ਅਵਿਨੂਰ ਸਿੰਘ ਕਨੇਡਾ ਤੋਂ, ਇਹਨੂੰ ਕਾਫੀ ਟਾਈਮ ਹੋ ਗਿਆ ਕਨੇਡਾ ਗਏ ਨੂੰ। ਸੋ ਆਪਣੇ ਕੋਲੇ ਮਿਲਣ ਆਏ ਸੀ ਤੇ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਕਿ ਭਾਈ ਕਨੇਡਾ ਦਾ ਮਾਹੌਲ ਕਿਵੇਂ ਆ, ਕਿਵੇਂ ਲੱਗਿਆ ਹਨਾ, ਤੇ ਆਪਣਾ ਇੱਧਰਲਾ ਪੰਜਾਬ ਦਾ ਮਾਹੌਲ ਕਿਵੇਂ ਲੱਗਿਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਠੀਕ ਆ ਵੀ ਵਧੀਆ, ਹੋਰ?
ਵਧੀਆ ਵਧੀਆ, ਬਸ ਬੜੀ ਖੁਸ਼ੀ ਹੋਈ ਆ ਜਾਨਵਰ ਦੇਖ ਕੇ।
ਤੇ ਉਹ ਠੀਕ ਆ, ਬੜੇ ਟਾਈਮ ਬਾਅਦ ਹਨਾ ਤੁਸੀਂ ਗੇੜਾ ਮਾਰਿਆ, ਕਿੰਨਾ ਟਾਈਮ ਬਾਅਦ ਆਇਆ?
ਮੈਨੂੰ ਬਾਈ ਚਾਰ ਸਾਲ ਹੋ ਗਏ ਗਏ ਨੂੰ ਬਾਹਰ, ਤੇ ਹੁਣ ਮਹੀਨੇ ਦੀ ਛੁੱਟੀ ਮਸਾਂ ਮਿਲੀ ਹੈ ਕਿਤੇ ਜਾ ਕੇ।
ਚਾਰ ਸਾਲ। ਅੱਛਾ ਠੀਕ ਆ। ਤੇ ਕਿਵੇਂ ਆ ਉੱਥੋਂ ਦਾ ਮਾਹੌਲ ਜੇ ਆਪਾਂ ਗੱਲ ਕਰੀਏ ਹਨਾ, ਤੁਸੀਂ ਤਾਂ ਚਾਰ ਸਾਲ ਲਾਏ ਆ, ਮੈਂ ਵੀ ਜਾਣਾ ਸੀਗਾ, ਮੈਨੂੰ ਰੋਕਤਾ।
ਬਸ ਮਾਹੌਲ ਦਾ ਬਈ ਜਦੋਂ ਗਏ ਗਏ ਸੀ ਉਦੋਂ ਤਾਂ ਸੀਗਾ ਸਾਰਾ ਵਧੀਆ, ਤੇ ਕੰਮ ਕੁਮ ਵਧੀਆ ਸੀ ਤੇ ਸਾਰਿਆਂ ਨੂੰ ਮਿਲਦਾ ਵੀ ਸੀਗਾ।
ਹਾਂ ਹਾਂ, ਕੈਮਰੇ ਨਹੀਂ। ਹਾਂ
ਹੁਣ ਦੇ ਦਿਨਾਂ 'ਚ ਬਹੁਤ ਔਖਾ ਹੋਇਆ ਪਿਆ, ਤੇ ਵੀ ਇੱਕ ਤਾਂ ਦੁਨੀਆ ਆਪ ਹੀ ਬਸ ਵੀ ਬਹੁਤ ਗਈ ਉੱਧਰ ਆ ਕੇ।
ਠੀਕ ਆ। ਹੂੰ, ਤੁਹਾਨੂੰ ਚਾਰ ਸਾਲ ਹੋ ਗਏ ਹਨਾ ਬਈ ਉੱਥੇ ਰਹਿੰਦਿਆਂ ਨੂੰ, ਤੇ ਕਈ ਆਉਂਦੇ ਹੁੰਦੇ ਆ ਹਨਾ ਇੱਧਰ ਕਿ ਅਸੀਂ ਐਨ ਆਰ ਆਈ ਜੇ ਬਣ ਜਾਂਦੇ ਆ ਉਹ, ਪਰ ਮੈਂ ਤੁਹਾਡੀ ਗੱਲ ਵੇਖਿਆ ਤੁਸੀਂ ਤਾਂ ਜਮਾਂ ਹੀ ਨਹੀਂ ਬਦਲੇ, ਉਤੋਂ ਵੀ ਵਧੀਆ ਹਨਾ ਕਿ ਐਂ ਜੇ ਹੋ ਗਿਆ ਕਿ ਉਹ ਆਕੜ ਉਕੜ ਜੀ ਕਰ ਜਾਂਦੇ ਕਈ ਤਾਂ, ਤੁਸੀਂ ਨਹੀਂ ਕੀਤੀ ਐ?
ਹਾਂਜੀ, ਉੱਥੋਂ ਦਾ ਨਾ ਭਰਾਵਾ ਆਪਣਾ ਤਾਂ ਉੱਧਰ ਦਾ ਮਾਹੌਲ ਹੀ ਨਹੀਂ ਸੈੱਟ ਬੈਠਾ। ਇੱਧਰ ਵਾਲੇ ਨਜ਼ਾਰੇ ਉੱਧਰ ਹੈ ਨਹੀਂਗੇ, ਜਿੰਨਾ ਜੀ ਇੱਧਰ ਆ ਕੇ ਲੱਗਦਾ ਇੱਧਰ ਦੀ ਭਾਸ਼ਾ ਨਾਲ, ਇੱਧਰ ਦੇ ਰਹਿਣ ਸਹਿਣ ਨਾਲ, ਉਹ ਉੱਥੇ ਕੁਝ ਵੀ ਨਹੀਂ ਹੈਗਾ ਵੀ ਜੀ ਨਹੀਂ ਲੱਗਦਾ ਜਮਾਂ ਵੀ ਜਾ ਕੇ ਬਾਹਰ।
ਤੋਂ ਠੀਕ ਹੈ। ਅੱਛਾ। ਹਾਂ ਹਾਂ ਅੱਛਾ, ਜਮਾਂ ਹੀ ਨਹੀਂ ਜੀ ਲੱਗਦਾ।
ਹੂੰ
ਤੇ ਅਸੀਂ ਇੱਥੇ ਆਏ, ਇੱਥੇ ਕਈਆਂ ਨੂੰ ਪਾਣੀ ਵੀ ਨਹੀਂ ਮੁਆਫਕ ਆਉਂਦਾ ਗਾ, ਉਹ ਕਿਵੇਂ ਆ?
ਇੱਥੋਂ ਜੰਮੇ ਪਲੇ ਆ ਬਈ, ਜ਼ਿੰਦਗੀ ਦੇ ਉੱਨੀ ਸਾਲ ਇੱਥੇ ਹੀ ਕੱਢੇ ਆ, ਇਹ ਉੱਥੇ ਦਾ ਪਾਣੀ ਨਾ ਆਇਆ ਤੇ ਹੋਰ ਕਿਹਨੂੰ ਮਾਫ ਕਰੂਗਾ?
ਹਾਂ। ਹਾਂ, ਇਹ ਗੱਲ ਸਹੀ ਹੈ,
ਆਪਾਂ ਨੂੰ ਹੀ ਆਉਣਾ, ਉਹ ਤਾਂ ਹੁਣ ਜਾ ਕੇ ਬਥੇਰੇ ਆ ਵੀ ਲੱਛਣ ਜੇ ਕਰਦੇ ਆ ਕੇ, ਹੁਣ ਆਪਾਂ ਕੀ ਕਹਿ ਸਕਦੇ ਉਹਨਾਂ ਦਾ।
ਇਹ ਵੀ ਗੱਲ ਸਹੀ ਆ। ਤੇ ਹੁਣ ਕਿਵੇਂ ਲੱਗਿਆ ਉੱਥੇ? ਤੁਸੀਂ ਕਿਹਾ, ਮੈਂ ਪਹਿਲਾਂ ਕਿਹਾ ਸੀ ਇਹਨਾਂ ਨੇ ਕਿ ਭਈ ਸਟ੍ਰੈਸ ਵਾਲਾ ਹੈਗਾ।
ਸਟ੍ਰੈਸ ਬਈ ਗੱਲ ਇਦਾਂ ਵੀ ਹਰੇਕ ਦਾ ਕੰਮ ਬਿਨਾਂ ਸਰਦਾ ਨਹੀਂ ਉੱਥੇ। ਜੇ ਤੁਸੀਂ ਹਫਤਾ ਵੀ ਵਿਹਲਾ ਬਹਿ ਗਏ, ਤੁਹਾਡਾ ਮਹੀਨਾ ਦੋ ਮਹੀਨੇ ਅੱਗੇ ਖਰਾਬ ਨੇ ਵਿਹਲੇ ਰਹਿ ਕੇ।
ਹਾਂ, ਅੱਛਾ, ਹਫ਼ਤਾ ਵਿਹਲਾ ਹੋ ਗਿਆ ਤੇ ਜਿਵੇਂ ਆਪਾਂ ਕਹਿੰਦੇ ਮਹੀਨੇ ਦੋ ਮਹੀਨੇ ਪਿੱਛੇ ਉੱਠ ਗਏ ਲੋਕਾਂ ਤੋਂ।
ਹਾਂ, ਉਹ ਲੋਕਾਂ ਤੋਂ ਤਾਂ ਅੱਡ ਹੋਏ ਹੋਏ ਆ, ਸਾਰਾ ਦਿਨ ਕੰਮ ਤੇ ਰਹਿ ਜਾਈਦਾ, ਫਿਰ ਸੌਣ ਦਾ ਵੀ ਉਹਨਾਂ ਕੀ ਟਾਈਮ ਹੁੰਦਾ, ਖਾਣ ਪੀਣ ਦਾ ਵੀ ਆਪ ਕਰਨਾ ਸਾਰਾ।
ਅੱਛਾ। ਹੂੰ ਹੂੰ ਅੱਛਾ।
ਤੇ ਹੁਣ ਆਸੇ ਪਾਸੇ ਲੋਕ ਬਥੇਰੇ ਨੇ ਯਾਰ ਉੱਥੇ, ਪਰ ਕਿਸੇ ਕੋਲ ਕਿਸੇ ਵਾਸਤੇ ਟਾਈਮ ਨਹੀਂ ਹੈਗਾ। ਆਪਦਿਆਂ ਕੋਲ ਆਪਦਿਆਂ ਲਈ ਟਾਈਮ ਨਹੀਂ, ਲੋਕਾਂ ਲਈ ਤਾਂ ਕਿੱਥੇ ਹੀ ਹੋਣਾ ਗਾ।
ਅੱਛਾ,
ਫਰਕ ਅੱਗੇ ਨਾਲੋਂ ਕਾਫੀ ਪੈ ਗਿਆ, ਪਰ ਆਪਣਾਪਣ ਜਿਹੜਾ ਲੋਕਾਂ 'ਚ ਹਜੇ ਹੈਗਾ, ਕਾਫੀ ਹੈਗਾ ਉਧਰ ਦੇ ਮੁਕਾਬਲੇ।
ਕਿਵੇਂ? ਠੀਕ ਆ।
ਉਧਰ ਤਾਂ ਬਹੁਤ ਛੇਤੀ ਜ਼ਿੰਦਗੀ ਚੇਂਜ ਹੋ ਰਹੀ ਆ, ਇੱਧਰ ਹਜੇ ਨਹੀਂ ਰਫਤਾਰ ਨਾਲ ਨਹੀਂ ਬਦਲ ਰਿਹਾ, ਪਰ ਬਦਲ ਜ਼ਰੂਰ ਰਿਹਾ ਥੋੜ੍ਹਾ ਥੋੜ੍ਹਾ।
ਹਾਂ ਹਾਂ
ਪਤਾ ਤਾਂ ਲੱਗਦਾ ਵੀ ਫਰਕ ਪੈ ਰਿਹਾ ਹੈਗਾ, ਪਰ ਬਹੁਤ ਸਲੋ ਰੇਟ ਦਾ ਕਿ ਵੀ ਬੰਦੇ ਨੂੰ ਇੰਨਾ ਫਰਕ ਨਹੀਂ ਪੈਂਦਾ।
ਹਾਂ ਹਾਂ।
ਚਾਹੇ ਮੈਂ ਪੰਜ ਛੇ ਸਾਲ ਬਾਅਦ ਵੀ ਆਉਂਦਾ, ਫਿਰ ਵੀ ਮੈਨੂੰ ਲੱਗਦਾ ਵੀ ਇੰਨਾ ਕੁ ਹਜੇ ਰਹਿਣਾ ਸੀਗਾ। ਹੋਰ ਜੇ ਹੁਣ ਦਸ ਪੰਦਰਾਂ ਸਾਲ ਬਾਅਦ ਕਿਤੇ ਜਾ ਕੇ ਆਉਂਦਾ, ਫਿਰ ਥੋੜ੍ਹਾ ਜਿਹਾ ਲੱਗਦਾ ਵੀ ਕਾਫੀ ਚੇਂਜ ਹੋ ਚੁੱਕਿਆ।
ਤੇ ਹੁਣ ਮਹੀਨੇ ਦੇ ਵਿੱਚ ਚਾਰ ਸਾਲ ਉਹ ਜਿਉਂ ਜਾਣੇ ਆ ਹੈ।
ਚਾਰ ਸਾਲ ਪੂਰੇ ਬਸ ਆਪਣੇ ਬੱਚਿਆਂ ਨਾਲ ਖੇਡਦੇ ਫਿਰਦੇ ਆ ਸਾਰੇ ਨਾਲ। ਇੱਧਰ ਦਿਖਾਓ ਬਈ, ਸਾਰੇ ਪਰਿਵਾਰ 'ਚ ਬੈਠੇ ਆ
ਹਾਂ, ਨਹੀਂ ਅੱਛਾ, ਉੱਥੇ ਜਮਾਂ ਨਹੀਂ ਬਹਿੰਦੇ ਹੈ ਐਂ ਕਰਕੇ।
ਉੱਥੇ ਬਈ। ਆਪਦਾ ਪਰਿਵਾਰ ਹੀ ਆਪਦਾ ਵੀ ਹੈ ਹੀ ਨਹੀਂ ਕਾਹਦਾ ਉੱਥੇ, ਇਕੱਲੇ ਇਕੱਲੇ ਗਏ ਆ ਸਾਰੇ।
ਹਾਂ,
ਹੋਰ ਯਾਰ ਬੇਲੀ ਰਲ ਮਿਲ ਕੇ ਕਦੇ ਥੋੜ੍ਹਾ ਚਿਰ ਬਹਿ ਜਾਈਦਾ, ਪਰ ਪਰਿਵਾਰ ਬਣ ਤੇ ਹਜੇ ਟਾਈਮ ਵੀ ਲੱਗਦਾ ਹੀ ਆ। ਆਪਣੇ ਹਜੇ ਭਰੋਸੇਯੋਗ ਕੋਈ ਉੱਥੇ ਘੱਟ ਵੱਧ ਹੀ ਮਿਲਦੇ ਨੇ। ਕਈ ਆਪਦੇ ਦੋ ਤਿੰਨ ਮਹੀਨੇ 'ਚ ਬਸ ਰੰਗ ਦਿਖਾ ਜਾਂਦੇ ਆ ਵੀ ਕੌਣ ਕਿਹੋ ਜਿਹਾ ਗਾ।
ਠੀਕ ਆ,
ਜਿਵੇਂ ਕਹਿ ਦਿੰਦੇ ਆ ਉੱਧਰ ਜਾ ਕੇ ਖੂਨ ਚਿੱਟਾ ਹੋ ਜਾਂਦਾ।
ਹਾਂ, ਖੂਨ ਚਿੱਟਾ ਬਹੁਤ ਛੇਤੀ ਹੁੰਦਾ ਬਈ ਉੱਧਰ ਜਾ ਕੇ, ਸੱਚੀ ਗੱਲ ਆ।
ਹੋ ਜਾਂਦਾ, ਸੱਚੀ ਹੋ ਆ।
ਹਾਂ, ਕੀ ਉਹਦਾ ਕੀ ਕਾਰਨ ਆ?
ਕਾਰਨ ਕਹਿ ਸਕਦੇ ਬਈ ਸਾਰਿਆਂ ਦੀ ਜ਼ਿੰਦਗੀ 'ਚ ਆਪਦਾ ਸਟ੍ਰੈਸ ਆ। ਹਰੇਕ ਨੂੰ ਐਂ ਹੁੰਦਾ ਵੀ ਹਰੇਕ ਹਰੇਕ ਬੰਦਾ ਆਪਦਾ ਦੇਖਦਾ ਆ, ਵੀ ਕਿਸੇ ਨੂੰ ਐਂ ਨਹੀਂ ਹੈਗਾ ਵੀ ਕਿਸੇ ਦੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ ਉੱਥੇ।
ਨਾਲ ਹਾਂ,
ਹਰੇਕ ਨੂੰ ਐਂ ਹੁੰਦਾ ਕਿ ਮੈਂ ਬਈ ਆਪਦਾ ਕੰਮ ਕਰਨਾ, ਆਪਦੀ ਰੋਟੀ ਖਾਣੀ ਘਰੇ ਜਾ ਕੇ, ਕਿਉਂਕਿ ਕਿਸੇ 'ਤੇ ਭਰੋਸਾ ਵੀ ਨਹੀਂ ਕੀਤਾ ਜਾ ਸਕਦਾ ਇਸ ਚੀਜ਼ ਪਿੱਛੇ ਵੀ ਮੈਨੂੰ ਕੋਈ ਬਣਾ ਕੇ ਦੇ ਦੂਗਾ ਜਾਂ ਕੁਛ।
ਠੀਕ ਆ। ਵੀ ਆਪਦਾ ਹੀ ਕਮਾਉਣਾ, ਆਪਦਾ ਹੀ ਖਾਣਾ, ਹਨਾ, ਤੇ ਆਪਦਾ ਹੀ ਰੈਂਟ ਭਰਨੇ ਆ।
ਆਪਦਾ ਹੀ ਕਮਾਉਣਾ, ਆਪਦਾ ਹੀ ਖਾਣਾ, ਬਸ ਉਹੀ।
ਤੇ ਰੈਂਟਾਂ ਤੋਂ ਬਿਨਾਂ ਉੱਥੇ ਜ਼ਿੰਦਗੀ ਹੀ ਨਹੀਂ, ਹਨਾ।
ਰੈਂਟ ਤੋਂ ਬਿਨਾਂ ਕੋਈ ਜ਼ਿੰਦਗੀ ਨਹੀਂ ਉਦੋਂ, ਕਿਉਂਕਿ ਆਪਦਾ ਘਰ ਲੈਣ 'ਤੇ ਹਜੇ ਬਹੁਤ ਟਾਈਮ ਲੱਗਾ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਵਧੀ ਪਈ ਆ।
ਜਿਹੜਾ ਹੂੰ
ਅਤੇ ਘਰ ਜੇ ਮਿਲਦੇ ਵੀ ਆ ਤਾਂ ਮੋਰਟਗੇਜਾਂ ਦੇ ਰੇਟ ਬਹੁਤ ਉੱਚੇ ਚੱਕੇ ਹੋਏ ਆ। ਉਹ ਆਪਣੇ ਵਰਗਾ ਬੰਦਾ ਹੁਣ ਛੇਤੀ ਕਿਤੇ ਅਫੋਰਡ ਤਾਂ ਕਰ ਨਹੀਂ ਸਕਦਾ, ਜਿੰਨਾ ਚਿਰ ਆਪਦੀ ਫੈਮਿਲੀ ਨਹੀਂ ਬਣਦੀ, ਕਿਉਂਕਿ ਫਿਰ ਦੋ ਜਾਣੇ ਹੋ ਜਾਂਦੇ ਕਮਾਉਣ ਵਾਲੇ, ਫਿਰ ਉਹਨੇ ਕੁ ਦੋ ਜਣੇ ਨੇ ਭਰ ਦੇਣੇ ਆ ਪੈਸੇ।
ਠੀਕ ਠੀਕ ਆ।
ਇਕੱਲੇ ਬੰਦੇ ਦਾ ਉੱਥੇ ਕੁਛ ਵੀ ਨਹੀਂ ਗਾ।
ਐਂ ਕਹਿਣ ਦਾ ਭਾਵ ਆ ਵੀ ਜੇ ਦੋ ਜਣੇ ਵੀ ਆ ਤਾਂ ਦੋ ਜਣਿਆਂ ਦਾ ਵੀ ਮੁਸ਼ਕਲ ਨਾਲ ਹੀ ਗੁਜ਼ਾਰਾ, ਹਨਾ।
ਹਾਂ, ਬਹੁਤ ਮੁਸ਼ਕਿਲ ਨਾਲ। ਹੁਣ ਬੰਦੇ ਨੂੰ ਹਫ਼ਤੇ ਦੇ ਸੱਠ ਸੱਠ ਸੱਤਰ ਸੱਤਰ ਘੰਟੇ ਦਾ ਕੰਮ ਹੀ ਕਰਨਾ ਪੈਂਦਾ, ਅਤੇ ਪਿੱਛੇ ਬੰਦਾ ਘਰੇ ਆਉਂਦਾ ਥੱਕਿਆ ਟੁੱਟਿਆ, ਆ ਕੇ ਰੋਟੀ ਪਾਣੀ ਬਣਾ ਕੇ ਉਹਦਾ ਸੌਂ ਜਾਂਦਾ।
ਠੀਕ ਆ।
ਆਪਦਿਆਂ ਲਈ ਟਾਈਮ ਨਹੀਂ ਨਾ ਕਿਸੇ ਕੋਲ ਟਾਈਮ।
ਹੂੰ। ਤੇ ਨੂਰ ਜਸ਼ਨ ਤੇਰੇ ਬਾਰੇ ਵੀ ਦੱਸਦੀ ਹੁੰਦੀ ਸੀ ਵੀ ਨੂਰ ਦੋ ਦੋ ਸ਼ਿਫਟਾਂ ਲਾ ਕੇ ਤੇ ਆ ਕੇ ਸੋਫਿਆਂ ਤੇ ਹੀ ਟੀ ਵੀ ਵੇਂਹਦਾ ਵੇਂਹਦਾ ਹੀ ਸੌਂ ਜਾਂਦਾ ਸੀ, ਹਨਾ। ਤੇ ਕਿੰਨ
ਹੋਰ ਵੀਰੇ ਆ ਕੇ ਬਸ ਵੀ ਕੰਮ ਤੋਂ ਆਏ ਆ, ਆ ਕੇ ਮਾੜੀ ਮੋਟੀ ਰੋਟੀ ਬਣਾਈ ਆ, ਸੋ ਵੀ ਸੋਚਦਾ ਵੀ ਟੀ ਵੀ ਦਸ ਕੁ ਮਿੰਟ ਦੇਖ ਲਈਏ ਬਹਿ ਕੇ।
ਹੂੰ। ਠੀਕ ਆ।
ਰੋਟੀ ਖਾਂਦੇ ਖਾਂਦੇ ਬਸ ਖਾ ਕੇ ਜਦੋਂ ਮਾੜਾ ਜਿਹਾ ਬੰਦਾ ਵੀ ਪੈਂਦਾ ਵੀ ਹਾਂ ਵੀ ਸਰ ਢੂਈ ਸਿੱਧੀ ਜਿਹੀ ਕਰਾਂ, ਤੇ ਉਹਨੇ 'ਚ ਬੰਦਾ ਬੈਠਾ ਬੈਠਾ ਸੌਂ ਜਾਂਦਾ।
ਹਾਂ। ਤੇ ਇੱਕ ਹੋਰ ਵੀ ਤੇਰੇ ਬਾਰੇ ਐ ਸੁਣਿਆ ਸੀ ਵੀ ਕਿੰਨੇ ਅਲਾਰਮ ਲਾਉਂਦਾ ਰਿਹਾ ਤੂੰ?
ਮੇਰੇ ਭਾਈ ਇੱਕ ਟਾਈਮ ਤੇ ਲੱਗੇ ਹੁੰਦੇ ਆ ਘੱਟੋ ਘੱਟ ਪੰਜ ਅਲਾਰਮ, ਕਿਉਂਕਿ ਮੈਨੂੰ ਪਤਾ ਨਹੀਂ ਕੀ ਹਿਸਾਬ ਬਣਿਆ ਪਿਆ, ਹੌਲੀ ਹੌਲੀ ਮੈਨੂੰ ਪਹਿਲੇ ਤਿੰਨ ਚਾਰ ਅਲਾਰਮ ਤਾਂ ਸੁਣਦੇ ਹੀ ਨਹੀਂ, ਤੇ ਉਹੀ ਫਿਰ ਕੰਮ ਤੋਂ ਮੈਂ ਬਥੇਰੀ ਲੇਟ ਹੋਇਆ ਇਹਨਾਂ ਚੱਕਰਾਂ ਕਰਕੇ ਵੀ ਅਲਾਰਮ ਕਈ ਵਾਰੀ ਆਪਦਾ ਹੀ ਹੱਥ ਵੱਜ ਜਾਂਦੇ, ਬੰਦ ਹੋ ਜਾਂਦਾ ਸੀ, ਫਿਰ ਸੁਣਦਾ ਹੀ ਨਹੀਂ ਸੀਗਾ, ਜਾਂ ਵੀ ਅਲਾਰਮ ਬੰਦ ਕਰਕੇ ਪੈਣਾ ਵੀ ਦਸ ਕੁ ਮਿੰਟ ਤੱਕ ਉੱਠਦਾ ਤੇ ਉਹ ਦੋ ਚਾਰ ਘੰਟੇ ਲੰਘ ਜਾਂਦੇ ਸੀ ਦਸ ਮਿੰਟ ਕਰਦੇ ਕਰਦੇ।
ਪੰਜ ਅਲਾਰਮ। ਹੂੰ। ਠੀਕ, ਹਾਂ। ਹਾਂ। ਠੀਕ ਆ।
ਤੇ ਅਲਾਰਮ ਬਈ ਸੱਤ ਅੱਠ ਤਾਂ ਮੇਰੇ ਲੱਗੇ ਹੀ ਹੁੰਦੇ ਆ, ਮੈਨੂੰ ਪਹਿਲੇ ਚਾਰ ਪੰਜ ਤਾਂ ਸੁਣਦੇ ਹੀ ਨਹੀਂ, ਅਖੀਰ ਵਾਲੇ ਦੋ ਤਿੰਨ ਤੇ ਹੀ ਉੱਠਦਾ ਕਿਤੇ ਜਾ ਕੇ।
ਹੂੰ।
ਹਰੇਕ ਪੰਜ ਪੰਜ ਦਸ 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 ਮਿੰਟ ਦੇ ਗੈਪ ਤੇ ਲਾਏ ਹੋਏ ਆ।
ਹੂੰ।
ਠੀਕ ਹੈ, ਨਹੀਂ ਪਰ ਉੱਥੇ ਜਾ ਕੇ ਅਕਲ ਤਾਂ ਆ ਜਾਂਦੀ ਆ। ਮੈਂ ਕਈ ਵੇਖੇ ਆ, ਕਹਿੰਦੇ ਸਾਨੂੰ ਤਾਂ ਅਕਲ ਆ ਗਈ।
ਕਿਵੇਂ?
ਜਿਵੇਂ ਕਿ
ਧੱਕੇ ਕਹਿੰਦੇ ਬਦਾਮ ਨਹੀਂ ਧੱਕੇ ਖਾ ਕੇ ਅਕਲ ਆਉਂਦੀ ਆ, ਬਸ ਉੱਥੇ ਜਾ ਕੇ ਧੱਕਾ ਪੈਂਦਾ।
ਹਾਂ, ਉਹ ਕਹਿੰਦੇ ਨਾ ਅਸੀਂ ਇੱਥੇ ਭੁੱਖ ਲੱਗੀ ਤੋਂ ਚੀਜ਼ ਖਾਂਦੇ ਆ, ਕਹਿੰਦੇ ਇੱਥੇ ਬੈਠੇ ਤਾਂ ਇੱਥੇ ਬੈਠੇ ਤਾਂ ਅਸੀਂ ਕਹਿੰਦੇ ਜਿਵੇਂ ਕਹਿੰਦੇ ਘਰਦਿਆਂ ਨੇ ਫੜਾਤਾ ਖਾ ਲੋ ਤੇ ਖਾ ਲਿਆ, ਕਹਿੰਦੇ ਇੱਥੇ ਭੁੱਖ ਲੱਗੀ ਤੋਂ ਖਾਣਾ ਗਾ,
ਧੁੱਪੇ ਵਾਲੇ ਪਾਸੇ, ਹਾਂ। ਹਾਂ।
ਹੂੰ,
ਤੇ ਜਾਂ ਜਦੋਂ ਟਾਈਮ ਥੋੜਾ ਹੁੰਦਾ ਕਹਿੰਦਾ ਉਸ ਦੋ ਘੰਟੇ ਹੁੰਦੇ ਆ ਸੌਣ ਨੂੰ, ਉਹਨਾਂ ਸੌਣਾ ਗਾ, ਜਮਾਂ ਹੀ ਕਹਿੰਦੇ ਵੱਜਵਾਂ ਟਾਈਮ।
ਸਹੀ ਗੱਲ ਆ।
ਤੇ ਇਹ ਵੀ ਹੋਇਆ ਨੂਰ ਵੀ ਕਦੇ ਭੁੱਖੇ ਵੀ ਗਏ ਹੋ ਤੁਸੀਂ ਕੰਮ ਤੇ?
ਹੋਰ ਮੈਂ ਬਹੁਤ ਵਾਰੀ ਆ ਜਦੋਂ ਲੇਟ ਉੱਠਿਆ ਨਹੀਂ ਜਾਂਦਾ, ਮੈਂ ਮੇਰਾ ਹੁੰਦਾ ਵੀ ਜਿਵੇਂ ਜਿੱਦੇ ਡਬਲ ਸ਼ਿਫਟ ਹੋਵੇ ਤੇ ਚਾਹੇ ਦੂਜੀ ਇੱਕ ਸ਼ਿਫਟ ਅੱਠ ਘੰਟੇ ਦੀ ਹੁੰਦੀ ਹੁੰਦੀ ਆ, ਦੂਜੀ ਚਾਹੇ ਚਾਰ ਦੀ ਹੋਵੇ ਚਾਹੇ ਛੇ ਦੀ, ਬਾਰਾਂ ਤੋਂ ਸੋਲਾਂ ਘੰਟੇ ਜਾਂ ਅਠ ਕਈ ਵਾਰੀ ਅਠਾਰਾਂ ਘੰਟੇ ਵੀ ਹੋ ਜਾਂਦਾ ਕੰਮ।
ਹੂੰ। ਹਾਂ। ਠੀਕ।
ਤੇ ਅਗਲੇ ਦਿਨ ਸੁਬਾਹ ਸੁਬਾਹ ਫੇਰ ਜਾਣਾ ਹੁੰਦਾ ਕੰਮ ਤੇ।
ਹੂੰ।
ਇੱਕ ਤਾਂ ਬੰਦਾ ਰਾਤ ਨੂੰ ਬਾਰਾਂ ਵਜੇ ਇੱਕ ਵਜੇ ਘਰੇ ਆਉਂਦਾ ਤੇ ਆ ਕੇ ਸੋਚਦੇ ਆ ਵੀ ਰੋਟੀ ਪਾਣੀ ਸੁਬਾਹ ਕਰਾਂਗੇ, ਕਿਉਂਕਿ ਸੌਣ ਨੂੰ ਚਾਰ ਕੁ ਘੰਟੇ ਹੀ ਆ ਪਿੱਛੇ, ਤੇ ਪੈ ਜਾਂਦੇ ਆ।
ਹਾਂ।
ਸੁਬਾਹ ਉੱਠ ਕੇ ਜੇ ਤਾਂ ਟਾਈਮ ਨਾਲ ਉੱਠ ਗਏ, ਰੋਟੀ ਬਣ ਗਈ, ਕੁਛ ਖਾ ਕੇ ਤੇ ਚੱਲ ਗਏ ਕੰਮ ਤੇ।
ਹੂੰ।
ਜੇ ਅਲਾਰਮ ਨਹੀਂ ਸੁਣਦੇ, ਉਹੀ ਜਿਵੇਂ ਮੈਨੂੰ ਥੋੜ੍ਹੀ ਜਿਹੀ ਹੈਗੀ ਹੈ ਪ੍ਰੋਬਲਮ, ਅਲਾਰਮ ਨਹੀਂ ਸੁਣਦਾ ਚੱਜ ਨਾਲ। ਸੁਬਾਹ ਉੱਠਦੇ ਆ, ਮੰਨ ਲਓ ਅੱਠ ਵਜੇ ਕੰਮ ਸ਼ੁਰੂ ਆ, ਕਈ ਵਾਰੀ ਹੁੰਦਾ ਵੀ ਸੱਤ ਵਜੇ ਸਾਢੇ ਸੱਤ ਵਜੇ ਜਾਗ ਖੁੱਲ੍ਹਦੀ ਆ, ਤੇ ਉਵੇਂ ਹੀ ਕੱਪੜੇ ਪਾ ਕੇ ਘਰੋਂ ਭੱਜਣਾ ਪੈਂਦਾ ਬਿਨਾਂ ਨਹਾਤੇ ਧੋਤੇ ਤੇ ਬਿਨਾਂ ਕੁਛ ਖਾਧੇ, ਤੇ ਸਾਰੀ ਸ਼ਿਫਟ ਵੀ ਫਿਰ ਨਿਕਲ ਹੀ ਜਾਂਦੀ ਉਵੇਂ।
ਹੂੰ। ਤੇ ਜਿਵੇਂ ਹੁਣ ਨੂਰ ਤੂੰ ਆਇਆ ਇੱਧਰ ਇੱਕ ਮਹੀਨੇ ਵਾਸਤੇ ਹਨਾ, ਤੇ ਹੁਣ ਵਾਪਸ ਜਦੋਂ ਜਾਣਾ ਹੋਊਗਾ ਤੇ ਕੀ ਮਹਿਸੂਸ ਹੋਊਗਾ ਵੀ ਜਾਵਾਂ ਚਿੱਤ ਐ ਦੋ ਬੇੜੀਆਂ ਚ ਨਹੀਂ
ਹਾਂਜੀ, ਮੇਰਾ ਤਾਂ ਮਨ ਹੁਣੇ ਬਣ ਗਿਆ ਮੈਂ ਰਹਿ ਪਾਂ ਇੱਥੇ, ਮੇਰਾ ਤਾਂ ਜਾਣ ਨੂੰ ਜਮਾ ਨਹੀਂ ਮਨ ਹੈਗਾ।
ਬਸ ਸਹੀ ਆ।
ਬੇੜੀ ਤਾਂ ਮੇਰੀ ਉਰੇ ਹੀ ਆ, ਇੰਡੀਆ ਹੀ,
ਉਰੇ ਹੀ ਇੱਧਰ ਹੀ ਫਿਰਦੀ ਆ।
ਹਜੇ ਤਾਂ ਇੱਧਰ ਹੀ ਫਿਰਦੀ ਆ, ਪਰ ਮਜਬੂਰੀਆਂ ਵੀਰੇ ਜਾਣਾ ਪੈਂਦਾ।
ਮਜ ਮਜਬੂਰੀਆਂ ਬਾਹਲੀਆਂ ਨਾ।
ਤੇ ਮੇਰਾ ਮਨ ਤਾਂ ਹੈਗਾ ਵੀ ਮੈਂ ਦੋ ਸਾਲ ਤੱਕ ਵਾਪਸ ਮੁੜ ਆਉਣਾ ਪੱਕਾ ਹੀ, ਤਾਂ ਹੈ ਨਹੀਂਗਾ ਵੀ ਮੈਨੂੰ ਐਂ ਵੀ ਚੱਲ ਉਹਨਾਂ ਟਾਈਮ ਜਿੰਨੇ ਪੈਸੇ ਕਮਾਏ ਜਾਂਦੇ ਆ, ਵੀ ਜਿੰਨੇ ਮੇਰੇ ਤੇ ਲੱਗੇ ਆ ਘਰਦਿਆਂ ਦੇ ਉਹਨੇ ਮੈਂ ਲਾ ਆਵਾਂ, ਤੇ ਮਾੜੇ ਮੋਟੇ ਉੱਤੇ ਕਮਾ ਕੇ ਆਪਦਾ ਕੰਮ ਖੋਲ੍ਹਣ ਜੋਗੇ ਹੋਈਏ।
ਠੀਕ ਆ। ਹੂੰ। ਹਾਂ। ਹਾਂ। ਕਿਉਂਕਿ ਪਹਿਲਾਂ ਤਾਂ ਤੂੰ ਆਪਦੇ ਖਰਚੇ ਹੀ ਮਸਾਂ ਕੱਢੇ ਹਨਾ, ਉਧਰ ਵੀ ਪੜ੍ਹਾਈ ਪੂਰੀ ਕੀਤੀ ਹਨਾ ਆਪਦੀ।
ਪਹਿਲਾਂ ਖਰਚੇ ਬਹੁਤ ਔਖੇ। ਹਾਂਜੀ, ਦੋ ਸਾਲ ਪੜ੍ਹਾਈ ਪੂਰੀ ਕੀਤੀ ਆ, ਪੈਸੇ ਮੰਗ ਕੇ।
ਹੂੰ, ਫੀਸਾਂ ਬਹੁਤ ਬਣ ਜਾਂਦੀਆਂ।
ਫੀਸਾਂ ਬਈ ਲਾ ਲਓ ਸਾਹਿਬ ਹਰੇਕ ਆਪਣਾ ਸਮੈਸਟਰ ਹੁੰਦੇ ਆ ਛੇ, ਘੱਟੋ ਘੱਟ ਚਾਰ ਤੋਂ ਛੇ ਦੇ ਵਿੱਚ ਵਿੱਚ, ਤੇ ਤਿੰਨ ਤਿੰਨ ਚਾਰ ਚਾਰ ਕੋਰਸ ਚੱਕਣੇ ਹੀ ਪੈਂਦੇ ਆ ਛੇਤੀ ਪੂਰੇ ਕਰਨ ਵਾਸਤੇ।
ਹਾਂ। ਹਾਂ।
ਤੇ ਆਪਣੀ ਇੱਧਰ ਦੇ ਹਿਸਾਬ ਨਾਲ ਲਾ ਲਓ ਵੀ
ਇੱਕ ਲੱਖ ਰੁਪਏ ਇੱਕ ਕੋਰਸ ਦਾ।
ਹਾਂ, ਔਰ ਸਾਢੇ ਤਿੰਨ ਚਾਰ ਲੱਖ ਫੀਸ ਪਰ ਸਮੈਸਟਰ ਬਣ ਜਾਂਦੀ ਆ।
ਹਾਂ, ਪਰ ਸਮੈਸਟਰ।
ਹੂੰ
ਕਿਉਂਕਿ ਹੁਣ ਜਿਹੜੇ ਮਾਪਿਆਂ ਨੇ ਇੱਧਰੋਂ ਬੱਚੇ ਭੇਜੇ ਹੋਏ ਆ, ਉਹਨਾਂ ਨੂੰ ਹੀ ਪਤਾ ਹਨਾ ਕਿਵੇਂ ਫੀਸਾਂ ਜਿਹੜੀਆਂ ਇੱਧਰੋਂ ਉਤਾਰਨੀਆਂ ਪੈਂਦੀਆਂ।
ਹਾਂਜੀ, ਸਹੀ ਗੱਲ ਆ ਬਈ। ਸਾਡੇ ਜਾਣ ਤੋਂ ਪਹਿਲਾਂ ਅਸੀਂ ਲੋਕਾਂ ਤੋਂ ਸੁਣਦੇ ਸੀ ਵੀ ਉੱਥੇ ਆਏ ਆ, ਉੱਥੇ ਵਧੀਆ ਸਾਰਾ ਕੁਝ ਹਨਾ, ਵੀ ਬੰਦਾ ਆਪੇ ਕੱਢ ਲੈਂਦਾ, ਪਰ ਜਾ ਕੇ ਪਤਾ ਲੱਗਦਾ ਸੱਚੀ ਗੱਲ ਆ ਵੀ ਕੀ ਸੀਨ ਆ ਉੱਥੇ ਸਾਰਾ ਕੁਝ, ਵੀ ਕਿਵੇਂ ਰਹਿਣ ਸਹਿਣ ਚੱਲਦਾ ਤੇ ਕਿਵੇਂ ਫੀਸਾਂ ਕੱਢ ਕੱਢਣੀਆਂ, ਸਾਰੀ ਦਿਹਾੜੀ ਕੰਮ ਤੇ ਲੈ ਜਾਂਦੀ ਆ।
ਹੂੰ। ਉਹ ਤਾਂ ਜਦੋਂ ਜਾ ਕੇ ਪਤਾ ਲੱਗਦਾ। ਹੂੰ। ਹਾਂ। ਬੇ ਜਿਹੜੀਆਂ ਬੇਸਮੈਂਟਾਂ ਦੇ ਵਿੱਚ ਵੀ ਅ, ਰਾਤਾਂ ਕੱਟੀਆਂ ਹੋਣਗੀਆਂ ਤੇ ਉੱਥੋਂ ਦਾ ਬੇਸਮੈਂਟ ਦਾ ਤੇ ਜਿਹੜਾ ਊਂ ਰੂਮ ਲੈਣੇ ਆਪਾਂ ਹਨਾ, ਉਹਦਾ ਕਿੰਨਾ ਕੁ ਅੰਤਰ ਆ ਉਹਦੇ ਵਿੱਚ, ਡਿਫਰੈਂਸ ਕਿੰਨਾ?
ਹੂੰ ਹੂੰ ਆ ਇੱਥੇ ਰੂਮ ਲੈਂਦੇ ਆ ਜੇ ਉਧਰ ਹੀ?
ਨਹੀਂ, ਉੱਧਰ ਹੀ।
ਅੱਛਾ, ਘਰ ਹੁਣ ਬਈ ਅਸੀਂ ਪਹਿਲਾਂ, ਮੈਨੂੰ ਹੋ ਗਏ ਚਾਰ ਸਾਲ ਹੋ ਗਏ ਗਏ ਨੂੰ।
ਹੂੰ।
ਪਹਿਲਾਂ ਛੇ ਕੁ ਮਹੀਨੇ ਤਾਂ ਮੈਂ ਮੇਰੇ ਚਾਚੇ ਵਰਗੇ ਉੱਥੇ ਉਹਨਾਂ ਕੋਲ ਹੀ ਕੱਢਿਆ ਸੀਗਾ, ਤੇ ਉਸ ਤੋਂ ਬਾਅਦ ਫਿਰ ਮੈਨੂੰ ਕੰਮ ਤੇ ਕਾਲਜ ਦਾ ਔਖਾ ਸੀ, ਫਿਰ ਮੈਨੂੰ ਸਰੀ ਮੂਵ ਹੋਣਾ ਪਿਆ, ਤੇ ਫਿਰ ਮੈਂ ਸਰੀ ਆ ਕੇ ਪਹਿਲਾਂ ਬੇਸਮੈਂਟ ਹੀ ਲਈ ਸੀਗੀ।
ਠੀਕ ਹੈ। ਹਾਂ। ਅੱਛਾ।
ਅਸੀਂ ਚਾਰ ਜਾਣੇ ਸੀ, ਮੈਨੂੰ ਕੰਮ ਤੇ ਟੱਕਰੇ ਸੀਗੇ, ਮੈਂ ਵੇਅਰ ਹਾਊਸ ਕੰਮ ਤੇ ਲੱਗਿਆ ਸੀਗਾ, ਤੇ ਅਸੀਂ ਚਾਰਾਂ ਨੇ ਬੇਸਮੈਂਟ ਲਈ।
ਹੂੰ।
ਸਾਨੂੰ ਸੋਲਾਂ ਸੌ ਡਾਲਰ ਦੀ ਪਈ ਬੇਸਮੈਂਟ, ਆਪਣਾ ਬਣ ਗਿਆ ਇੱਕ ਲੱਖ ਤੇ ਵੀਹ ਹਜ਼ਾਰ ਦੇ ਦਸ ਹਜ਼ਾਰ ਦੇ ਆਸ-ਪਾਸ ਬਣ ਗਿਆ।
ਠੀਕ ਹੈ। ਹੂੰ।
ਤੇ ਇਹਨਾਂ ਮਹੀਨੇ ਦਾ ਖਰਚਾ ਇਹ ਚਾਰਾਂ ਜਣਿਆਂ ਦਾ, ਤੇ ਚਾਰ ਚਾਰ ਸੌ ਸਾਰਿਆਂ ਨੂੰ ਵੰਡਵਾਂ ਆ ਗਿਆ ਬੇਸਮੈਂਟ ਦਾ।
ਠੀਕ ਠੀਕ ਹੈ। ਹਾਂ।
ਤੇ ਉਸ ਤੋਂ ਬਾਅਦ ਖਾਣ ਪੀਣ ਦਾ ਅਸੀਂ ਇਕੱਠੇ ਕਰਦੇ ਸੀਗੇ, ਤੇ ਸਾਡੇ ਹਫ਼ਤੇ ਕੇ ਪਿੱਛੋਂ ਢਾਈ ਤਿੰਨ ਸੌ ਡਾਲਰ ਲੱਗ ਹੀ ਜਾਂਦਾ ਸੀਗਾ ਗਰੋਸਰੀ ਵਗੈਰਾ ਤੇ ਆਪਣਾ ਜਿਹੜਾ ਖਾਣ ਪੀਣ ਨੂੰ ਲੈ ਕੇ ਆਉਂਦੇ ਹਾਂ।
ਠੀਕ ਆ। ਹੂੰ।
ਹੁਣ ਅਸੀਂ ਸਾਲ ਕੁ ਬੇਸਮੈਂਟਾਂ ਚੱਲ ਜਿਵੇਂ ਧੱਕੇ ਖਾਧੇ ਆ, ਵੀ ਉਦੋਂ ਐਂ ਵੀ ਸੀਗਾ ਵੀ ਮਾਲਕ ਵੀ ਘਰੇ ਉਹੀ ਬਿਨਾਂ ਦੱਸੇ ਗੇੜੇ ਮਾਰਦੇ ਰਹਿੰਦੇ ਸੀਗੇ।
ਹੂੰ।
ਜੇ ਕੋਈ ਘਰੇ ਆਉਂਦਾ ਸੀ ਇਹਨਾਂ ਨੂੰ ਬਾਹਲੀ ਪ੍ਰੋਬਲਮ ਆਉਂਦੀ ਸੀ ਵੀ ਬਈ ਤੁਹਾਡੇ ਨਾਲ ਪੰਜਵਾਂ ਬੰਦਾ ਕਿਉਂ ਆਇਆ ਗਾ, ਵੀ ਚਾਹੇ ਕਿਸੇ ਨੇ ਇੱਕ ਰਾਤ ਕੱਢਣ ਆਉਣੀ ਆ ਜਾਂ ਦਿਨ ਵਾਸਤੇ ਹੀ ਆਉਂਦੇ, ਉਹਨਾਂ ਨੂੰ ਥੋੜ੍ਹਾ ਜਿਹਾ ਸ਼ੋਰ ਸ਼ਰਾਬਾ ਕਈ ਵਾਰੀ ਮੁੰਡੇ ਇਕੱਠੇ ਹੋ ਕੇ ਕਰ ਹੀ ਲੈਂਦੇ ਆ, ਤੇ ਉਹਨਾਂ ਨੂੰ ਫਿਰ ਉਸ ਚੀਜ਼ ਤੋਂ ਵੀ ਦਿੱਕਤ ਹੁੰਦੀ ਆ।
ਨਹੀਂ ਨਹੀਂ, ਸਹੀ ਆ। ਹਾਂ। ਹਾਂ।
ਤੇ ਉਸ ਤੋਂ ਬਾਅਦ ਅਸੀਂ ਘਰ ਲਿਆ ਆਪਣਾ, ਰੈਂਟ ਹੀ ਲਿਆ, ਰੈਂਟ 'ਤੇ ਲਿਆ ਸੀਗਾ, ਤੇ ਅਸੀਂ ਛੇ ਜਾਣੇ ਸੀਗੇ।
ਹਾਂ। ਹੂੰ।
ਹਾਂ, ਮੇਰੀ ਭੈਣ ਵੀ ਆਈ ਸੀ ਨਾਲ, ਤੇ ਨਾਲ ਦੇ ਉੱਥੇ ਕੁਛ ਯਾਰ ਬੇਲੀ ਟੱਕਰੇ ਸੀਗੇ, ਤੇ ਅਸੀਂ ਛੇ ਜਣਿਆਂ ਨੇ ਘਰ ਲਿਆ ਸੀ, ਟਾਊਨ ਹਾਊਸ ਕਹਿੰਦੇ ਆ, ਤੇ ਸਾਨੂੰ ਤੇ ਤੇ ਤਿੰਨ ਹਜ਼ਾਰ ਪੰਜਾਹ ਡਾਲਰ ਦਾ ਪਿਆ ਸੀ, ਤੇ ਜਿਹੜੇ ਉੱਤੇ ਯੂਟਿਲਿਟੀ ਆਪਣਾ ਬਿਜਲੀ ਪਾਣੀ ਦਾ ਖਰਚਾ ਉਹ ਉੱਤੋਂ ਦਿੰਦੇ ਸੀਗੇ, ਤੇ ਮਹੀਨੇ ਕੁ ਦਾ ਤਿੰਨ ਚਾਰ ਤਿੰਨ ਕੁ ਸੌ ਦਾ ਬਣ ਜਾਂਦਾ ਸੀ।
ਹੂੰ। ਹੂੰ। ਠੀਕ ਆ। ਹੂੰ ਹੂੰ ਹੂੰ।
ਤੇ ਇਕੱਠਾ ਹੋ ਕੇ ਸਾਰਿਆਂ ਨੂੰ ਸਾਢੇ ਪੰਜ ਪੰਜ ਸੌ ਵੰਡਵਾਂ ਆ ਗਿਆ। ਕੱਪੜੇ ਧੋਣ ਦਾ ਵੀ ਮਸ਼ੀਨ ਸਾਨੂੰ ਦਿੱਤੀ ਹੋਈ ਸੀ, ਫਰਿੱਜ ਵਗੈਰਾ ਸਾਰਾ ਕੁਛ ਵਿੱਚ ਇੰਕਲੂਡਡ ਸੀਗਾ, ਤੇ ਸਾਰਾ ਰੋਟੀ ਪਾਣੀ ਦਾ ਇਕੱਠੇ ਕਰਦੇ ਸੀਗੇ।
ਠੀਕ ਹੈ।
ਕਦੇ ਵਾਰੀ ਸਿਰ ਕਿਸੇ ਨੇ ਸਬਜ਼ੀ ਬਣਾ ਲਈ, ਜਿਹੜਾ ਟਾਈਮ ਸਿਰ ਆ ਗਿਆ ਉਹਨੇ ਰੋਟੀ ਬਣਾਤੀ, ਤੇ ਮੋਸਟਲੀ ਸੀ ਸਾਰੇ ਡਬਲ ਸ਼ਿਫਟਾਂ ਵਾਲੀ।
ਹਾਂ।
ਸਹੀ ਗੱਲ ਆ।
ਤੇ ਇਹ ਹੁਣ ਜਿਵੇਂ ਸਿਮਰਨ ਖੜਾ ਤੇਰੇ ਕੋਲ ਵੀ, ਜਿਵੇਂ ਇਹਨੇ ਆਪਾਂ ਆਪ ਅਸੀਂ ਰੋਕ ਲਿਆ ਜਾਂ ਇਹ ਆ ਕੁਛ ਸੋਚ ਕੇ ਰੁਕ ਗਿਆ ਹਨਾ, ਬੈਂਡ ਲੈ ਕੇ ਵੀ ਸੱਤ, ਤੇ ਤੂੰ ਕੀ ਕਹਿਣਾ ਚਾਹਵੇਂਗਾ ਵੀ ਵਧੀਆ ਕੀਤਾ ਰੁਕ ਗਿਆ ਜਾਂ ਜਾਣਾ ਚਾਹੀਦਾ ਸੀ?
ਹੂੰ ਹੂੰ ਮੈਂ ਤਾਂ ਕਹਿੰਦਾ ਬਈ ਫੈਸਲਾ ਤਾਂ ਬਹੁਤ ਵਧੀਆ ਇੱਥੇ ਰੁਕਣ ਦਾ,
ਹਾਂ।
ਬਹੁਤ ਵਧੀਆ।
ਬਹੁਤ ਵਧੀਆ ਕਹਿ ਸਕਦੇ ਆ, ਕਿਉਂਕਿ ਵੀ ਇੱਥੋਂ ਵਾਲੀ ਸੱਚੀ ਉੱਥੇ ਰੀਸ ਹੈ ਕੋਈ ਨਹੀਂ ਕਰ ਸਕਦਾ।
ਠੀਕ ਹੈ।
ਹੁਣ ਇੱਥੇ ਬੰਦਾ ਆਪਦੀ ਮਰਜ਼ੀ ਨਾਲ ਪਤਾ ਵੀ ਰੋਟੀ ਸ਼ਾਮ ਨੂੰ ਮਿਲ ਜਾਣੀ ਆ ਘਰੇ ਬੈਠੇ ਨੂੰ ਵੀ।
ਹੂੰ।
ਹਾਂ।
ਹੂੰ।
ਉੱਥੇ ਹੁਣ ਆਏ ਆ ਵੀ ਜੇ ਆਪ ਬਣਾ ਲਈ ਤਾਂ ਠੀਕ ਆ, ਜੇ ਨਹੀਂ ਟਾਈਮ ਲੱਗਿਆ ਨਹੀਂ ਬਣੀ ਫਿਰ ਬਸ ਭੁੱਖੇ ਸੌਂਗੇ, ਕੋਈ ਪੁੱਛਣ ਵਾਲਾ ਨਹੀਂ ਹੁੰਦਾ ਵੀ ਖਾ ਖਾ ਲਈ ਕਿ ਨਹੀਂ ਖਾ ਲਈ।
ਹਾਂ।
ਘਰੇ ਵੀ ਉਹੀ ਫੋਨ ਕਰਕੇ ਦੱਸਦਾ ਵੀ ਹਾਂਜੀ, ਉਹੀ ਕਹਿ ਦਿੰਦੇ ਤਾਂ ਕਹਿ ਦਿੰਦੇ ਵੀ ਖਾ ਲਈ ਰੋਟੀ ਅਸੀਂ ਵੀ, ਉਹ ਵੀ ਬੇਫਿਕਰੇ ਹੋ ਕੇ ਪੈ ਜਾਣਾ ਆਪਦਾ।
ਹਾਂ, ਸਹੀ ਗੱਲ ਆ।
ਤੇ ਇੱਧਰ ਹੁਣ ਜਿਵੇਂ ਤੁਸੀਂ ਕੱਲ੍ਹ ਦੇ ਮੈਂ ਤੁਹਾਨੂੰ ਲੈ ਕੇ ਆਇਆ ਆਪਣੇ ਇੱਥੇ ਹਨਾ, ਤੇ ਆਪਣੇ ਇੱਥੇ ਆ ਕੇ ਮਾਹੌਲ 'ਚ ਬੱਕਰੀਆਂ 'ਚ ਕੀ ਲੱਗਿਆ ਵੀ ਇੱਥੇ ਕਿੰਨਾ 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 ਕੁ ਵਧੀਆ ਲੱਗਿਆ ਜਾਂ?
ਹਾਂਜੀ, ਮੈਨੂੰ ਤਾਂ ਸੱਚੀ ਦੱਸਾਂ ਵੀ ਬਹੁਤ ਸਕੂਨ ਲੱਗਿਆ।
ਹੂੰ।
ਛੋਟੇ ਜਾਨਵਰ ਨੇ, ਭੱਜੇ ਫਿਰਦੇ, ਖੇਡਦੇ ਫਿਰਦੇ ਨਾਲ ਤੁਹਾਡੇ, ਆਹ ਦੇਖ ਲਓ।
ਹਾਂ।
ਤੇ ਖਾਣ ਪੀਣ ਉਹਨਾਂ ਨੂੰ ਪੱਠੇ ਆ, ਅਸੀਂ ਖੇਡ ਕੇ ਹਟੇ ਵਿੱਚ ਸਿੱਟੇ ਹੋਏ ਆ ਤੇ ਖਾਈ ਜਾਂਦੀਆਂ।
ਬਹੁਤ ਬਹੁਤ ਹਨਾ ਤੁਸੀਂ ਇੰਜੋਇਮੈਂਟ ਕੀਤਾ ਹਨਾ।
ਇੰਜੋਏ ਬਹੁਤ ਕੀਤਾ, ਪਿੱਛੇ ਪਿੱਛੇ ਭੱਜਣਾ ਸਾਰਿਆਂ ਦੇ, ਤੇ ਆਹ ਪੱਠੇ ਪਾਉਣੇ, ਦਾਣਾ ਦੂਣਾ ਰਲਾਇਆ ਸਾਰਿਆਂ ਵਾਸਤੇ।
ਹੂੰ। ਹਾਂ।
ਤੇ ਬਸ ਸਾਰੇ ਪਰਿਵਾਰ, ਮੇਨ ਗੱਲ ਇਹ ਆ ਵੀ ਪਰਿਵਾਰ ਨਾਲ ਆ ਸਾਰਾ ਕੁਝ ਕਰੀ ਜਾਂਦੇ, ਇਹ ਵੀ ਆਪਣਾ ਪਰਿਵਾਰ ਹੀ ਆ ਸਾਰੇ।
ਸਹੀ ਹੈ, ਹਾਂ।
ਤੇ ਜਾਨਵਰ ਬਈ ਮੋਹ ਬਹੁਤ ਕਰਦੇ ਤੁਹਾਡਾ, ਹਾਂ ਬਹੁਤ ਜ਼ਿਆਦਾ।
ਬਹੁਤ ਕਰਦੇ ਹਨਾ। ਬਾਕੀ ਇਹਨਾਂ ਦੇ ਨਾਂ ਰੱਖੇ, ਨਾਂ ਰੱਖੇ ਤੋਂ ਉਵੇਂ ਭੱਜੇ ਆਉਂਦੇ ਨਾਲ ਹਨਾ।
ਨਾਂ ਰੱਖੇ ਇੱਕ ਆ, ਮੇਰੇ ਨਾਂ ਤੇ ਇੱਕ ਪਈ ਆ ਨੂਰੀ
ਨੂਰੀ, ਤੇਰੇ ਨਾਂ ਤੋਂ ਹੀ ਨਾਂ ਰੱਖਿਆ ਸੀ।
ਨਿੱਕੀ ਜੀ, ਆ ਫਿਰਦੀ ਆ ਬੈਠੀ।
ਆਹ ਬੈਠੀ ਨੂਰੀ। ਲੋ ਨੂਰ ਵੀ ਇਸ ਨੂੰ ਪਛਾਣ ਗਿਆ ਹਨਾ।
ਹਾਂ ਦੇਖੋ, ਇਹਦੀ ਪਛਾਣ ਆ ਵੀ ਨੀਲੀਆਂ ਅੱਖਾਂ ਤੋਂ।
ਆਹ ਦੇਖੋ। ਹਾਂ। ਦੇਖੋ ਦੋਸਤੋ, ਇੰਨਾ ਪਿਆਰ ਹੁੰਦਾ ਹਨਾ ਬੱਚਿਆਂ ਦਾ। ਤੇ ਅੱਗੇ ਦਾ ਤੁਸੀਂ ਨੂਰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਬੱਚੇ ਉੱਧਰ ਆ ਜਾਂ?
ਸੁਨੇਹਾ ਤਾਂ ਬਾਈ ਆਈ ਆ, ਜੇ ਤੁਸੀਂ ਉੱਧਰ ਬੈਠੇ ਹੋ, ਤੁਹਾਡਾ ਜੇ ਤੁਹਾਡਾ ਇੱਧਰ ਬੈਠਿਆਂ ਦਾ ਸਰਦਾ, ਵਧੀਆ ਜ਼ਮੀਨ ਹੈਗੀ ਆ, ਤੁਸੀਂ ਵਾਹੀ ਵਗੈਰਾ ਕਰ ਰਹੇ ਹੋ, ਜਾਂ ਤੁਹਾਡਾ ਆਪਦਾ ਜਿਵੇਂ ਘਰਦਿਆਂ ਦਾ ਕੰਮ ਹੈਗਾ ਵਧੀਆ, ਤੁਸੀਂ ਨਾਲ ਹੈਲਪ ਕਰਾਓ, ਕੰਮ ਵਧਾਓ ਉਹਨਾਂ ਦਾ, ਵੀ ਉੱਧਰ ਧੱਕੇ ਖਾਣ ਨਾਲੋਂ ਚੰਗਾ, ਕਿਉਂਕਿ ਤੁਸੀਂ ਉੱਧਰ ਜਾਓਗੇ ਤੁਹਾਡੀ ਆਪਦੀ ਪੀੜ੍ਹੀ ਜਮਾਂ ਰੁਲੂਗੀ।
ਹਾਂ। ਹਾਂ। ਠੀਕ ਹੈ। ਹੂੰ।
ਤੁਸੀਂ ਆਪਦੇ ਬੱਚਿਆਂ ਵਾਸਤੇ ਕੁਛ ਨਾ ਕੁਛ ਜ਼ਰੂਰ ਬਣਾ ਸਕਦੇ ਹੋ।
ਹੂੰ।
ਵੀ ਤੁਸੀਂ ਜਿਵੇਂ ਆਪਣੇ ਬਜ਼ੁਰਗਾਂ ਨੇ ਵੀ ਇੱਥੇ ਵੀ ਕਿੱਥੋਂ ਸ਼ੁਰੂ ਕੀਤਾ, ਉਹਨਾਂ ਨੇ ਏਡੇ ਏਡੇ ਘਰ ਪਾਏ ਨੇ, ਉਹਨਾਂ ਨੇ ਆਪ ਮਿਹਨਤਾਂ ਕੀਤੀਆਂ ਅਤੇ ਆਪਣੇ ਵਾਸਤੇ ਕੀਤੀਆਂ, ਆਪਾਂ ਵੀ ਇੱਥੇ ਸੁਖੀ ਰਹੀਏ।
ਹਾਂ।
ਅਤੇ ਬਸ ਉਹੀ ਸਿਸਟਮ ਆ ਵੀ ਆਪਾਂ ਬਾਹਰ ਜਾ ਕੇ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਸਾਰੇ, ਅਤੇ ਵੀ ਕੌਣ ਪੰਜ ਪੰਜ ਸੌ ਡਾਲਰ ਮਸਾਂ ਨਾਲ ਲੈ ਕੇ ਜਾਂਦੇ ਹਾਂ ਸਾਰੇ ਇੱਥੋਂ ਜਦੋਂ ਗਏ ਹਾਂ।
ਹੂੰ। ਸਹੀ ਹੈ।
ਉੱਥੇ ਜਾ ਕੇ ਬਸ ਉਹਨੇ ਤੋਂ ਪਹਿਲੇ ਮਹੀਨੇ ਦਾ ਰੈਂਟ ਭਰਦੇ ਹਾਂ ਅਤੇ ਬਸ ਉੱਥੋਂ ਆਪਣਾ ਕੰਮ ਸ਼ੁਰੂ ਹੁੰਦਾ।
ਤੁਸੀਂ ਐ ਮੰਨ ਲਓ ਵੀ ਪਲੱਸ ਟੂ ਕਰਦਾ ਬੱਚਾ ਹੁੰਦਾ ਹਨਾ, ਛੋਟਾ ਹੀ ਉਮਰ ਦਾ ਹੀ ਹੁੰਦਾ ਬੱਚਾ, ਤੇ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਵਾ ਕੇ ਜਦੋਂ ਉਹਨੂੰ ਬਾਹਰ ਭੇਜ ਦਿੰਦੇ ਆ, ਉੱਥੇ ਜਾ ਕੇ ਦੇਖ ਲਓ ਤੇ ਕਿੰਨੀ ਸਾਰੀ ਇੱਕ ਤਰ੍ਹਾਂ ਦੀ ਆਪਦੀ ਕਬੀਲਦਾਰੀ ਬਣ ਜਾਂਦੀ ਹੈ ਹਨਾ।
ਹਾਂਜੀ ਹਾਂਜੀ, ਸਹੀ ਗੱਲ ਆ ਬਈ। ਉਹੀ ਆ ਜਮਾਂ ਸ਼ੁਰੂ ਤੋਂ
ਜ਼ਿੰਮੇਵਾਰੀ, ਜਿਹੜਾ ਇੱਥੇ ਉਹਨੇ ਕੁਝ ਵੀ ਨਹੀਂ ਕਰਿਆ ਹੁੰਦਾ ਗਾ, ਤੇ ਉੱਥੇ ਕਿੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਉੱਥੇ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਬਈ, ਕਿਉਂਕਿ ਪਿੱਛੇ ਵੀ ਸਾਰਿਆਂ ਦਾ ਦੇਖਣਾ ਹੈਗਾ, ਅਤੇ ਤੁਸੀਂ ਉੱਥੋਂ ਕਮਾਈ ਕਰਦੇ ਹੋ, ਆਪਦੀ ਫੀਸਾਂ ਕੱਢਦੇ ਆ, ਅਤੇ ਆਪਦਾ ਹੌਲੀ ਹੌਲੀ ਤੁਸੀਂ ਚੀਜ਼ਾਂ ਲੈਣੀਆਂ।
ਹੂੰ। ਹਾਂ।
ਬੰਦਾ ਪਹਿਲੇ ਜਾ ਕੇ ਫੋਨ ਲੈਂਦੇ ਆ ਚੱਜ ਦਾ, ਆਪਦਾ ਰਹਿਣ ਸਹਿਣ ਲਈ ਮਤਲਬ ਘਰੇ ਸਮਾਨ ਲੈ ਕੇ ਆਉਂਦੇ, ਜਿਵੇਂ ਸੋਫੇ, ਟੀ ਵੀ ਵਗੈਰਾ ਲੈ ਕੇ ਆਉਂਦੇ ਆ ਹੈ ਨਾ, ਅਤੇ ਨਾਲ ਆਪਣਾ ਗੱਡੀ ਵਗੈਰਾ ਵੀ ਹੌਲੀ ਹੌਲੀ ਬੰਦਾ ਲੈ ਲੈਂਦਾ, ਅਤੇ ਐਂ ਬਸ ਉਹੀ ਚਾਰ ਦਸ ਪੰਦਰਾਂ ਸਾਲ ਮਿਹਨਤ ਕਰਕੇ ਘਰ ਪੈਂਦੇ ਆ।
ਸਹੀ ਹੈ। ਹੂੰ। ਬਿਲਕੁਲ। ਹੂੰ। ਇੱਕ ਨੂਰ, ਜਿਵੇਂ ਉੱਧਰ ਹਰ ਇੱਕ ਬੰਦਾ ਕਹਿੰਦਾ ਵੀ ਮੈਂ ਮਿਹਨਤ ਕਰਕੇ ਆਪਦਾ ਘਰ ਲੈ ਲਿਆ, ਉਸ ਤੁਸੀਂ ਉਹਦੀ ਮੈਨੂੰ ਅਸਲੀਅਤ ਦੱਸ ਵੀ ਉਹ ਘਰ ਆਪਦਾ ਕਿਵੇਂ ਹੁੰਦਾ ਉਹ ਵੀ।
ਘਰ ਬਈ ਮੋਰਗੇਜ ਆ ਇਹਨੂੰ, ਜਿਵੇਂ ਆਪਾਂ ਹੁਣ ਲੋਨ ਕਹਿ ਸਕਦੇ ਹਾਂ ਬਹੁਤ ਤਕੜਾ, ਜਿਵੇਂ ਹੁਣ ਤਿੰਨ ਤਿੰਨ ਮਿਲੀਅਨ ਡਾਲਰ ਦੇ ਘਰ ਮਿਲਦੇ ਆ ਡੇਢ ਤੋਂ ਤਿੰਨ ਮਿਲੀਅਨ ਦੇ ਵਿੱਚ ਵਿੱਚ।
ਹਾਂ। ਠੀਕ ਹੈ।
ਜਿਹੜਾ ਜਮਾਂ ਰਹਿਣ ਯੋਗ ਘਰ ਹੁੰਦਾ ਵੀ ਸ਼ੁਰੂ ਸ਼ੁਰੂ ਵਾਲਾ ਹੁੰਦਾ, ਡੇਢ ਕੁ ਮਿਲੀਅਨ ਦੋ ਮਿਲੀਅਨ ਤੱਕ ਦਾ ਮਿਲਦਾ ਕਿਤੇ ਜਾ ਕੇ।
ਠੀਕ ਹੈ।
ਅਤੇ ਘਰ ਆਏਂ ਆ ਵੀ ਉਹ ਪੈਸੇ ਤੁਹਾਨੂੰ ਬੈਂਕ ਦਿੰਦਾ ਇੱਕ ਵਾਰੀ, ਤੁਸੀਂ ਬੈਂਕ ਤੋਂ ਆਪਦੀ ਮੋਰਗੇਜ ਅਪਰੂਵ ਕਰਾਉਂਦੇ ਆ, ਵੀਹ ਵੀਹ ਪੱਚੀ ਸਾਲ ਤੱਕ ਕਿਸ਼ਤਾਂ ਤੇ ਆ ਬਾਈ ਘਰ ਸਾਰੇ, ਜਿੰਨੇ ਘਰ ਤੁਹਾਨੂੰ ਦਿਖਦੇ ਆ ਨਾ, ਵੀਹ ਵੀਹ ਪੱਚੀ ਪੱਚੀ ਸਾਲ ਕਿਸ਼ਤਾਂ ਨੇ ਘਰਾਂ ਦੀਆਂ।
ਪੱਚੀ ਪੱਚੀ। ਠੀਕ ਆ।
ਕਿੰਨੀ ਕਿਸ਼ਤ ਆ ਮਹੀਨੇ ਦੀ?
ਆ ਦੋ ਹਜ਼ਾਰ ਤੋਂ ਲੈ ਕੇ ਤਿੰਨ ਚਾਰ ਹਜ਼ਾਰ, ਬਾਕੀ ਜਿੰਨਾ ਜਿਵੇਂ ਮਹਿੰਗਾ ਜਾਈ ਜਾਵਾਂਗੇ ਉਵੇਂ ਘਰ ਮਹਿੰਗਾ ਹੋਈ ਜਾਂਦਾ।
ਜਿਵੇਂ ਜਿਵੇਂ ਮਹਿੰਗਾ ਜਾਵਾਂਗੇ ਹਨਾ, ਲਗਜ਼ਰੀ ਘਰ ਹੋ ਗਏ ਜਾਂ ਕਿ ਨਾਰਮਲ ਘਰ ਉਹ ਜਿਹੇ ਰੈਂਟ।
ਆਰਾਮ ਨਾਲ ਚਾਰ ਹਜ਼ਾਰ ਤਾਂ ਆਰਾਮ ਨਾਲ ਕਿਤੇ ਨਹੀਂ ਗਿਆ।
ਠੀਕ ਆ।
ਜਿਹੜੀ ਤੁਹਾਨੂੰ ਉੱਥੋਂ ਦੀ ਦੱਸਦਾ ਮੈਂ ਵੀ ਇੱਕ ਡਾਊਨ ਪੇਮੈਂਟ ਹੁੰਦੀ ਹੈ ਕੁਛ ਦੇਣੀ ਆਪਾਂ ਡਾਊਨ ਪੇਮੈਂਟ, ਜਾਣੀ ਕਿ ਜਿਵੇਂ ਡੇਢ ਮਿਲੀਅਨ ਦਾ ਘਰ ਆ, ਵਿੱਚੋਂ ਤੀਹ ਹਜ਼ਾਰ ਡਾਲਰ ਆਪਾਂ ਚਾਲੀ ਹਜ਼ਾਰ ਡਾਲਰ ਡਾਊਨ ਪੇਮੈਂਟ ਦੇਤੀ, ਤੇ ਉਸ ਤੋਂ ਬਾਅਦ ਐਂ ਹੁੰਦਾ ਵੀ ਮਹੀਨੇ ਦੀਆਂ ਕਿਸ਼ਤਾਂ ਵੱਧ ਜਾਂਦੀਆਂ ਉਹਨੇ ਟਾਈਮ ਵਾਸਤੇ।
ਹੂੰ। ਠੀਕ ਆ। ਹੂੰ।
ਕਿਸ਼ਤਾਂ ਦਾ ਹਿਸਾਬ ਆਏ ਆ ਵੀ ਵੀ ਉੱਥੇ ਜਿਵੇਂ ਘਰ ਦੀ ਬੇਸਮੈਂਟ ਹੁੰਦੀ ਆ, ਆਪਾਂ ਬੰਦੇ ਰੈਂਟ 'ਤੇ ਰੱਖ ਲੈਂਦੇ ਹਾਂ ਹਨਾ ਘਰੇ, ਤੇ ਜੇ ਮੰਨ ਲਓ ਦੋ ਬੇਸਮੈਂਟਾਂ ਵੀ ਹੈਗੀਆਂ ਘਰੇ, ਬੰਦਾ ਜੇ ਦੋ ਬੈੱਡਰੂਮ ਆ, ਅੱਜ ਕੱਲ੍ਹ ਤਾਂ ਅਠਾਰਾਂ ਅਠਾਰਾਂ ਸੌ ਦੀਆਂ ਮਿਲ ਰਹੀਆਂ, ਛੱਤੀ ਸੌ ਡਾਲਰ ਤਾਂ ਉੱਥੋਂ ਨਿਕਲਿਆ ਤੁਹਾਡਾ ਦੋ ਬੇਸਮੈਂਟਾਂ 'ਚੋਂ। ਮਾੜੇ ਮੋਟੇ ਜੇ ਉੱਤੇ ਪਾ ਕੇ ਤੁਸੀਂ ਆਪਦਾ ਮੋਰਟਗੇਜ ਲੈ ਜਾਂਦੀ ਆ, ਤੇ ਜੇ ਮੋਰਟਗੇਜ ਉੱਦਾਂ ਵੀ ਦੋ ਦੋ ਹਜ਼ਾਰ ਰੇਟ ਹੀ ਆ, ਤੇ ਬਾਕੀ ਸੋਲਾਂ ਸੌ ਤੁਹਾਡੇ ਕੋਲ ਹੀ ਬਚਿਆ, ਤੁਸੀਂ ਆਪਦੇ ਵਾਸਤੇ ਵਰਤਦੇ ਹੋ ਉਹ ਵਾਲਾ ਜਿਹੜਾ
ਠੀਕ ਆ।
ਠੀਕ ਆ।
ਆਪਾਂ ਰੈਂਟ ਵਾਲੇ ਤੋਂ ਲੈਂਦੇ ਆ।
ਇੱਕ ਨੋਟ ਹੋਰ ਗੱਲ ਕਰੀ ਅਸੀਂ ਤੇਰੀ ਵੀ ਤੂੰ ਜਿਵੇਂ ਚਾਰ ਸਾਲ ਲਾ ਕੇ ਆਇਆ ਉੱਧਰ ਹਨਾ, ਤੇ ਉੱਧਰ ਬੰਦਾ ਬਦਲ ਜਾਂਦਾ ਹਨਾ, ਉਹਦੀ ਭਾਸ਼ਾ ਬਦਲ ਜਾਂਦੀ ਆ।
ਹਾਂਜੀ
ਤੇ ਮੈਂ ਤੈਨੂੰ ਉਦੋਂ ਵੀ ਕਿਹਾ ਸੀ ਜਿੱਦੇ ਮੈਂ ਤੈਨੂੰ ਮਿਲ ਕੇ ਆਇਆ, ਜਿੱਦੇ ਤੂੰ ਘਰੇ ਆਇਆ, ਤੇ ਮੈਂ ਤੈਨੂੰ ਕਿਹਾ ਵੀ ਤੇਰੇ 'ਚ ਕੋਈ ਬਦਲਾਅ ਹੀ ਨਹੀਂ ਆਇਆ ਗਾ ਭਾਸ਼ਾ 'ਚ, ਤੇਰੀ ਉਹੀ ਭਾਸ਼ਾ ਜਿਹੜੀ ਜਿਹੜੀ ਤੂੰ ਗਿਆ ਸੀ ਭਾਸ਼ਾ ਲੈ ਕੇ ਉਹੀ ਲੈ ਕੇ ਆਇਆ ਹਨਾ।
ਹਾਂਜੀ ਹਾਂਜੀ। ਉਹਦੇ ਭਾਈ ਸਾਰੇ ਪੰਜਾਬੀ ਆ ਆਪਦੇ ਵਰਗੇ।
ਹਾਂ, ਨਹੀਂ ਜਾਂਦੇ ਤਾਂ ਪੰਜਾਬੀ ਆ ਉੱਥੇ, ਪਰ ਉਹ ਥੋੜ੍ਹਾ ਜਿਹਾ ਹੀ ਆ ਲਾਈਕ ਐਂ ਕਰਨ ਲੱਗ ਪੈਂਦੇ ਆ।
ਹੁਣ ਜਿਹੜੇ ਨੇ ਆ ਕੇ, ਹਾਂਜੀ, ਬਾ ਉਹੀ ਆ ਨਾ, ਜਿਹੜੇ ਨੇ ਆ ਕੇ ਦਿਖਾਉਣਾ ਆਪਦੀ ਆਕੜ 'ਚ ਰਹਿੰਦੇ ਮੈਂ ਬਾਹਰੋਂ ਆਇਆਗਾ ਵੀ ਬਈ ਆਏ ਆ ਵੀ ਐ ਐ ਕਰਦੇ ਸਾਰਿਆਂ ਨਾਲ।
ਹਾਂ।
ਆਪਣਾ ਹੋ ਨਹੀਂ ਮੇਰੇ ਵਾਸਤੇ ਵੀ ਉੱਥੇ ਵੀ ਆਪਦੇ ਸੀ ਸਾਰੇ ਤੇ ਇੱਥੇ ਵੀ ਆਪਦੇ ਹੀ ਆ।
ਹੂੰ। ਸਹੀ ਆ।
ਆਪਦਿਆਂ ਦੇ ਬੰਦਾ ਨੂੰ ਕੀ ਹਵਾ ਕਰੂਗਾ, ਆਪਦਿਆਂ ਨੂੰ ਸਾਰਿਆਂ ਨੂੰ ਪਤਾ ਵੀ ਆਪਦੇ ਕੋਲ ਕੋਈ ਕਿੰਨਾ ਕੁਛ ਆ ਉੱਥੇ, ਤੇ ਬਸ ਉਹੋ ਜਿਹਾ ਮੂੰਹ ਚੱਕ ਕੇ ਆ ਗਏ।
ਹਾਂ ਬਿਲਕੁਲ। ਹਾਂ। ਤੇ ਜਦੋਂ ਤੂੰ ਗਿਆ ਸੀ ਉਦੋਂ ਤੇਰੇ ਦਾੜੀ ਨਹੀਂ ਆਈ ਸੀ ਹਨਾ?
ਮੇਰੇ ਥੋੜੀ ਥੋੜੀ ਸੀਗੀ, ਮਾੜੀ ਮਾੜੀ ਸੀ।
ਮਾੜੀ ਮਾੜੀ ਸੀ ਦਾੜੀ, ਬਿਲਕੁਲ ਥੋੜ੍ਹੀ ਥੋੜ੍ਹੀ। ਤੇ ਮੁੱਛਾਂ ਦਾ ਤੈਨੂੰ ਫਿਕਰ ਸੀ ਵੀ ਮੁੱਛਾਂ ਆ ਨਹੀਂ ਰਹੀਆਂ ਤੇ ਦਾੜੀ ਪਹਿਲਾਂ ਆਉਣ ਲੱਗ ਪਈ।
ਹਾਂਜੀ,
ਤੇ ਤੇਰੇ 'ਚ ਝਲਕ ਪੈਂਦੀ ਹੁੰਦੀ ਸੀ ਉਦੋਂ ਸਿੱਧੂ ਮੂਸੇ ਵਾਲੇ ਦੀ ਹਨਾ। ਤੇਰੇ ਨਾਲ ਗੋਰੇ ਫੋਟੋ ਵੀ ਲਵਾਉਂਦੇ ਰਹੇ ਉੱਥੇ?
ਮੇਰੇ ਨਾਲ ਹਾਂਜੀ ਦੋ ਤਿੰਨ ਵਾਰੀ ਫੋਟੋ ਖਿਚਾਈ ਹੈ ਗੋਰਿਆਂ ਨੇ।
ਠੀਕ ਆ।
ਹਾਂਜੀ
ਵੀ ਕੱਦ ਕਾਠ ਵੇਖ ਕੇ ਤੇ ਉਹ ਜਾਂ ਮੁਹਾਂਦਰਾ ਵੇਖ ਕੇ ਹਨਾ ਫੋਟੋ।
ਹਾਂਜੀ
ਹੁਣ ਤਾਂ ਚੱਲ ਦਾੜੀ ਆ ਗਈ, ਸਰਦਾਰ ਬਣ ਗਿਆ, ਤੇ ਉਦੋਂ ਉਹਦੇ ਤੇ ਝਲਕ ਪੈਂਦੀ ਹੁੰਦੀ ਸੀ ਥੋੜ੍ਹੀ ਥੋੜ੍ਹੀ ਹਨਾ।
ਹਾਂਜੀ,
ਠੀਕ ਆ ਵੀ ਦੋਸਤੋ, ਇਹ ਹੈਗਾ ਜੀ ਅਬੀਨੂਰ ਸਿੰਘ, ਤੇ ਕੱਲ੍ਹ ਦੇ ਆਏ ਆਪਣੇ ਕੋਲ, ਬੱਕਰੀਆਂ ਦੇਖਣ ਆਏ ਆ।
ਬਿਲਕੁਲ।
ਤੇ ਮਨਕੀਰਤ ਆਇਆ ਨਾਲ, ਉਹ ਦੇਖੋ ਬੈਠਾ ਪੱਗ ਬੰਨੀ, ਇਹ ਮੈਡੀਕਲ ਲਾਈਨ ਦੇ ਵਿੱਚ ਪੈ ਗਿਆ। ਤੇ ਅਸ਼ਮੀਤ ਆਈ ਆ। ਤੇ ਇੱਧਰ ਆ ਦੇਖੋ ਨਿੱਕੇ ਨਿੱਕੇ ਬੱਚੇ। ਹਾਂ ਦੱਸ। ਠੀਕ ਹੈ ਜੀ, ਧੰਨਵਾਦ ਦੋਸਤੋ।